ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜੇਕਰ ਕਿਸਾਨ ਵੀਰੋ ਆਪਾਂ ਗੱਲ ਕਰੀਏ ਕਿ ਕਿਸਾਨਾਂ ਦੇ ਦਿਮਾਗ 'ਤੇ ਜਿਹੜੀ ਕੋਈ ਨਾ ਕੋਈ ਟੈਨਸ਼ਨ ਜਿਹੀ ਪਈ ਰਹਿੰਦੀ ਆ। ਪਹਿਲਾਂ ਤਾਂ ਆਪਾਂ ਨੂੰ ਟੈਨਸ਼ਨ ਹੁੰਦੀ, ਜਿਵੇਂ ਹੁਣ ਝੋਨੇ ਆਪਣੇ ਵਢਾਈ ਵੱਲ ਆ, ਕਦੋਂ ਝੋਨਾ ਵੱਢਿਆ ਜਾਊਗਾ, ਕਦੋਂ ਮੰਡੀ 'ਚ ਤੁੱਲੂਗਾ ਅਤੇ ਕੀ ਝਾੜ ਆਊਗਾ। ਇਹ ਵੀ ਆਪਣੇ ਟੈਨਸ਼ਨ ਆਉਂਦੀ, ਘੱਟ ਆਊ ਝਾੜ ਫਿਰ ਵੱਧ ਆਊਗਾ। ਅਤੇ ਦੂਜ ਤੋਂ ਬਾਅਦ ਅਜੇ ਝੋਨਾ ਤਾਂ ਆਪਾਂ ਵੱਢਿਆ ਨਹੀਂ ਹੁੰਦਾ ਅਤੇ ਉਹ ਨਾਲ ਦੀ ਨਾਲ ਜਿਵੇਂ ਇਹਨਾਂ ਦਿਨਾਂ 'ਚ ਹੁਣ ਕਿਸਾਨ ਵੀਰਾਂ ਦੇ ਬੀਜ ਦੀ ਸਿਲੈਕਸ਼ਨ ਨੂੰ ਲੈ ਕੇ ਕਿਹੜੀ ਵਰਾਇਟੀ ਖੇਤ ਦੇ ਵਿੱਚ ਬੀਜੀਏ, ਕਿੰਨੀ ਤਰੀਕ ਨੂੰ ਬੀਜੀਏ, ਕਿੰਨਾ ਝਾੜ ਆਊਗਾ, ਝੋਨੇ ਦਾ ਜਿਹੜਾ ਆਪਾਂ ਜਿ ਕਣਕ ਦੀ ਬਿਜਾਈ ਵਾਸਤੇ ਜਿਹੜਾ ਵੱਤਰ ਆ ਉਹ ਕਿੰਨੇ ਦਿਨ ਪਹਿਲਾਂ ਆਪਾਂ ਨੂੰ ਰੱਖਣਾ ਚਾਹੀਦਾ ਏ, ਸੁਪਰ ਸੀਡਰ ਨਾਲ ਬੀਜਣੀ ਆ, ਜ਼ੀਰੋ ਡਰਿੱਲ ਨਾਲ ਬੀਜਣੀ ਜਾਂ ਵਾਹ ਕੇ ਬੀਜਣੀ ਆ। ਅਤੇ ਕਈ ਕਿਸਾਨ ਵੀ ਜਿਹੜੇ ਮਲਚਿੰਗ ਤਕਨੀਕ ਨਾਲ ਵੀ ਬੀਜਦੇ ਆ, ਕਿਉਂਕਿ ਕਾਫੀ ਤਰੀਕੇ ਨਾਲ ਕਿਸਾਨ ਆਪੋ ਆਪਣੇ ਤਜਰਬੇ ਨਾਲ ਜਿਹੜੀ ਕਣਕ ਦੀ ਬਿਜਾਈ ਕਰਦੇ ਆ। ਪਰ ਕਿਤੇ ਨਾ ਕਿਤੇ ਜਿਹੜਾ ਵੀਹ ਤੋਂ ਪੱਚੀ ਪਰਸੈਂਟ ਜਿਹੜਾ ਨੁਕਸਾਨ ਕਿਸਾਨ ਵੀਰਾਂ ਦਾ ਹੁੰਦਾ ਕਿ ਉਹ ਆਪਣਾ ਜਿਹੜਾ ਵੱਤਰ ਆ ਜ਼ਮੀਨ ਦਾ ਖੱਟਾ ਹੋ ਜਾਂਦਾ, ਕਿਉਂਕਿ ਆਪਾਂ ਨੂੰ ਕਲੀਅਰ ਕੱਟ ਜਿਹਾ ਪਤਾ ਹੀ ਨਹੀਂ ਹੁੰਦਾ ਕਿ ਆਪਾਂ ਕਦੋਂ ਰੌਣੀ ਕਰੀਏ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਜਾਣਦੇ ਇਸ ਬਾਰੇ ਕਿ ਆਪਾਂ ਕਦੋਂ ਕੁ ਰੌਣੀ ਕਰਨੀ ਆ। ਉਸ ਚੀਜ਼ ਨੂੰ ਆਪਣੇ ਯਾਨੀ ਕਿ ਉਹਨਾਂ ਤਜਰਬਾ ਹਾਸਲ ਕੀਤਾ ਆ। ਪਰ ਅਜੇ ਵੀ ਕਈ ਕਿਸਾਨ ਵੀਰ ਧੋਖਾ ਖਾ ਜਾਂਦੇ ਆ, ਕਿਉਂਕਿ ਜੇਕਰ ਆਪਣਾ ਵੱਤਰ ਹੀ ਬਿਲਕੁਲ ਸਹੀ ਨਹੀਂ ਹੋਊਗਾ ਅਤੇ ਜਿਹੜੀ ਕਣਕ ਦੀ ਜਿਹੜੀ ਆਪਾਂ ਕਹਿ ਸਕਦੇ ਬੀਜ ਦੀ ਜਰਮੀਨੇਸ਼ਨ ਨਹੀਂ ਚੰਗੀ ਤਰ੍ਹਾਂ ਹੁੰਦੀ, ਉਹਦੇ ਕਰਕੇ ਜਿਹੜੀ ਆਪਣੀ ਕਣਕ ਵਿਰਲੀ ਉੱਗਦੀ ਆ, ਜਾਂ ਤਾਂ ਆਪਾਂ ਨੂੰ ਦੁਬਾਰਾ ਵਾਹ ਕੇ ਬੀਜਣੀ ਪੈਂਦੀ ਆ। ਉਹਦੇ ਕਈ ਵਾਰ ਵਾਹੁਣ ਦੇ ਚੱਕਰ 'ਚ ਕਣਕ ਲੇਟ ਹੋ ਜਾਂਦੀ, ਫਿਰ ਦੁਬਾਰਾ ਆਪਾਂ ਰੌਣੀ ਕਰਦੇ ਹਾਂ ਤਾਂ ਫਿਰ ਵੀ ਝਾੜ ਘਟਦਾ। ਜੇਕਰ ਵਿਰਲੀ ਰਹਿ ਜਾਂਦੀ ਕਣਕ ਤਾਂ ਫਿਰ ਵੀ ਝਾੜ ਘਟਦਾ ਅਤੇ ਕਾਫੀ ਜ਼ਿਆਦਾ ਕਿਸਾਨ ਵੀਰਾਂ ਦੇ ਮਨ 'ਤੇ ਬੋਝ ਹੁੰਦਾ। ਅਤੇ ਆਪਾਂ ਨੂੰ ਮੈਸੇਜ ਬਹੁਤ ਜ਼ਿਆਦਾ ਇਸ ਬੇਸ 'ਤੇ ਆਏ ਆ ਬਈ ਸਾਨੂੰ ਦੱਸਿਆ ਜਾਵੇ ਕਿ ਅਸੀਂ ਝੋਨਾ ਕਿਹੜੀ ਤਰੀਕ ਤੋਂ ਜੇਕਰ ਵੱਢਣਾ ਅਤੇ ਝੋਨਾ ਅਸੀਂ ਵੱਢਣ ਤੋਂ ਪਹਿਲਾਂ ਰੌਣੀ ਕਰ ਲਈਏ ਕਣਕ ਬਿਜਾਈ ਵਾਸਤੇ, ਜਾਂ ਫਿਰ ਝੋਨਾ ਵੱਢ ਕੇ ਅਸੀਂ ਬਾਅਦ 'ਚ ਰੌਣੀ ਕਰੀਏ। ਸਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਸਮਝਾਇਆ ਜਾਵੇ ਅਤੇ ਉਹਦੇ ਬਾਰੇ ਅੱਜ ਜਾਣਕਾਰੀ ਆਪਾਂ ਸ਼ੇਅਰ ਕਰਨੀ ਆ। ਜਿਹੜੇ ਭਰਾ ਆਪਣੇ ਨਾਲ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਜਾਂ ਫਿਰ ਗੌਰਮੈਂਟ ਦੀਆਂ ਜਿਹੜੀਆਂ ਕੋਈ ਸਕੀਮ ਆਉਂਦੀ ਆ, ਉਹਨਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀ ਰਹੇ। ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪੁੱਜ ਸਕੇ, ਤਾਂ ਉਹ ਵੀ ਵੀਰ ਜਿਹੜਾ ਇਸ ਚੀਜ਼ ਨੂੰ ਸਿੱਖ ਕੇ ਅਤੇ ਆਪਣੇ ਜਿਹੜੇ ਅੱਗੇ ਫਸਲ ਦੇ ਬਿਜਾਈ ਦਾ ਡਿਸੀਜਨ ਲੈ ਸਕੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵੱਤਰ ਦੀ, ਅਤੇ ਆਪਾਂ ਨੂੰ ਝੋਨਾ ਪਹਿਲਾਂ ਭਰਨਾ ਚਾਹੀਦਾ, ਕਿੰਨੇ ਦਿਨ ਪਹਿਲਾਂ ਭਰ ਦੇਣਾ ਚਾਹੀਦਾ ਤਾਂ ਕਿ ਆਪਣੀ ਜਿਹੜੀ ਕਣਕ ਦੀ ਬਿਜਾਈ ਵੀ ਸਹੀ ਸਮੇਂ ਹੋਵੇ ਅਤੇ ਜਿਹੜੀ ਮਸ਼ੀਨ ਖੁੱਭਦੀ ਆਪਣੇ ਜ਼ਮੀਨ ਦੇ ਵਿੱਚ ਉਹ ਉਹ ਵੀ ਆਪਾਂ ਨੂੰ ਦਿੱਕਤ ਨਾ ਦੇਖਣ ਨੂੰ ਮਿਲੇ। ਕਿਉਂਕਿ ਕਈ ਵਾਰ ਆਪਾਂ ਰੌਣੀ ਤਾਂ ਕਰ ਲੈਂਦੇ, ਪਰ ਬਾਅਦ ਦੇ ਵਿੱਚ ਜਿਹੜੀ ਮਸ਼ੀਨ ਖੁੱਭਦੀ ਰਹਿੰਦੀ ਆ, ਉਹ ਵੀ ਆਪਾਂ ਨੂੰ ਜਿਹੜੀਆਂ ਟਰਾਲੀਆਂ ਆਪਣੀਆਂ ਖੁੱਭਦੀਆਂ ਰਹਿੰਦੀਆਂ ਜ਼ਮੀਨ 'ਚ, ਉੱਥੇ ਵੀ ਆਪਾਂ ਨੂੰ ਦਿੱਕਤ ਆਉਂਦੀ ਆ। ਅਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਿਸਾਨ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਬਈ ਆਪਾਂ ਕਣਕ ਦੀ ਬਿਜਾਈ ਕਦੋਂ ਕਰਨੀ ਆ ਅਤੇ ਕਿਹੜੀ ਵਰਾਇਟੀ ਆਪਾਂ ਖੇਤ ਦੇ ਵਿੱਚ ਬੀਜਣੀ ਆ।
ਕਿਉਂਕਿ ਹੁਣ ਵੈਰਾਈਟੀਆਂ ਕੋਈ ਤਾਂ ਇੱਕ ਸੌ ਤੀਹ ਪੈਂਤੀ ਦਿਨ 'ਚ ਪੱਕ ਜਾਂਦੀ ਆ, ਕੋਈ ਲਗਭਗ ਜਿਹੜੀਆਂ ਜ਼ਿਆਦਾ ਸਮੇਂ ਲੈਣ ਵਾਲੀਆਂ ਵੈਰਾਈਟੀਆਂ ਇੱਕ ਸੌ ਪੰਜਾਹ ਦਿਨ ਲੈ ਜਾਂਦੀਆਂ, ਲਗਭਗ ਇੱਕ ਸੌ ਪੰਤਾਲੀ ਤੋਂ ਪੰਜਾਹ। ਅਤੇ ਵੈਸੇ ਤਾਂ ਜਿਹੜੀ ਕਣਕ ਹੁੰਦੀ ਆ ਇਹ ਪੰਜ ਸੱਤ ਦਿਨ ਦੇ ਵਿੱਚ ਵਿੱਚ ਜਿਹੜੀ ਸਾਰੀਆਂ ਪੱਕ ਜਾਂਦੀਆਂ ਹੁੰਦੀਆਂ, ਜਦੋਂ ਲਾਸਟ 'ਤੇ ਕਣਕਾਂ ਜਾਂਦੀਆਂ, ਕਿਉਂਕਿ ਉਸ ਟਾਈਮ 'ਤੇ ਜਿਹੜਾ ਮੌਸਮ ਇੱਦਾਂ ਦਾ ਹੋ ਜਾਂਦਾ ਕਿ ਜਿਹੜੀਆਂ ਵੈਰਾਈਟੀਆਂ ਐਟੋਮੈਟਿਕ ਆਪਣੇ ਆਪ ਹੀ ਪੱਕਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਸ ਟਾਈਮ 'ਤੇ ਜਿਹੜਾ ਟੈਂਪਰੇਚਰ ਇਸ ਇਸ ਤਰੀਕੇ ਦਾ ਚੱਲ ਪੈਂਦਾ। ਅਤੇ ਚਾਹੇ ਤੁਹਾਡੀ ਇੱਕ ਸੌ ਪੈਂਤੀ ਚਾਲੀ ਵਾਲੀ ਆ, ਪੰਜ ਸੱਤ ਦਿਨ ਦਾ ਹੀ ਗੈਪ ਪੈਂਦਾ ਅਤੇ ਇਕੱਠੀਆਂ ਆਪਾਂ ਕਹਿ ਸਕਦੇ ਹਾਂ ਜੀ ਕਣਕਾਂ ਪੱਕ ਜਾਂਦੀਆਂ। ਅਤੇ ਆਪਾਂ ਨੂੰ ਇਹ ਇੰਨਾ ਪਤਾ ਹੋਣਾ ਚਾਹੀਦਾ, ਕਿਉਂਕਿ ਹੁਣ ਜੇਕਰ ਅਗੇਤੀਆਂ ਦੀ ਗੱਲ ਕਰੀਏ ਤਾਂ ਵੀਹ ਅਕਤੂਬਰ ਤੋਂ ਬਿਜਾਈ ਜਿਹੜੀ ਕਣਕਾਂ ਦੀ ਸ਼ੁਰੂ ਹੋ ਜਾਂਦੀ ਆ। ਹੁਣ ਜੇ ਤਾਂ ਤੁਸੀਂ ਵੀਹ ਅਕਤੂਬਰ ਨੂੰ ਬਿਜਾਈ ਕਰਨੀ ਆ ਤਾਂ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ, ਜਾਣੀ ਕਿ ਜੇਕਰ ਤੁਸੀਂ ਵੀਹ ਅਕਤੂਬਰ ਨੂੰ ਬਿਜਾਈ ਕਰਨੀ ਆ ਤਾਂ ਤੁਸੀਂ ਜਿਹੜੀ ਪੰਜ ਤੋਂ ਲੈ ਕੇ ਸੱਤ ਅਕਤੂਬਰ ਤੱਕ ਜਿਹੜੀ ਆਪਾਂ ਨੂੰ ਰੌਣੀ ਕਰ ਲੈਣੀ ਚਾਹੀਦੀ ਆ। ਹੁਣ ਤੁਸੀਂ ਦੇਖੋਗੇ ਝੋਨਾ ਤੁਹਾਡਾ ਕਦੋਂ ਵਢੀਚਦਾ। ਜੇ ਤਾਂ ਤੁਹਾਡਾ ਹੁਣ ਪੰਜ ਤਰੀਕ ਨੂੰ ਝੋਨਾ ਵੱਢਿਆ ਜਾਂਦਾ ਤਾਂ ਤੁਸੀਂ ਵੀਹ ਅਕਤੂਬਰ ਨੂੰ ਬਿਜਾਈ ਕਰਨੀ ਆ, ਅਤੇ ਲਗਭਗ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਣੀ ਜ਼ਮੀਨ ਦਾ ਮੋਇਸਚਰ ਆ ਬਾਰਾਂ ਤੋਂ ਲੈ ਕੇ ਪੰਦਰਾਂ ਦਿਨ ਰਹਿ ਜਾਂਦਾ। ਜੇਕਰ ਇੰਨੇ ਟਾਈਮ ਤੱਕ ਆਪਾਂ ਇਸ ਚੀਜ਼ ਨੂੰ ਮੈਨੇਜ ਕਰ ਲੈਂਦੇ ਹਾਂ। ਅਤੇ ਜੇਕਰ ਆਪਾਂ, ਕਿਉਂਕਿ ਜ਼ਿਆਦਾਤਰ ਜਿਹੜੀ ਬਿਜਾਈ ਆ ਨਵੰਬਰ ਤੋਂ ਸਟਾਰਟ ਹੁੰਦੀ, ਲਗਭਗ ਅਠਾਈ ਅਕਤੂਬਰ ਤੋਂ ਲੈ ਕੇ ਪੰਜ ਸੱਤ ਨਵੰਬਰ 'ਤੇ ਜ਼ਿਆਦਾ ਬਿਜਾਈ ਦਾ ਜ਼ੋਰ ਹੁੰਦਾ। ਅਤੇ ਜੇ ਤਾਂ ਤੁਸੀਂ ਨਵੰਬਰ ਦੇ ਸ਼ੁਰੂ 'ਚ ਕਰਨੀ ਬਿਜਾਈ ਤਾਂ ਪੰਦਰਾਂ ਦਿਨ ਦਾ ਤੁਸੀਂ ਆਈਡੀਆ ਰੱਖ ਸਕਦੇ ਜੇ। ਇੱਥੇ ਇੱਕ ਗੱਲ ਹੋਰ ਆਪਾਂ ਐਡ ਕਰਦੇ, ਜੇਕਰ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰਨੀ ਆ ਤੇ ਦਸ ਤੋਂ ਬਾਰਾਂ ਦਿਨ ਪਹਿਲਾਂ ਤੁਹਾਡੇ ਖੇਤ ਦੀ ਰੌਣੀ ਹੋਣੀ ਚਾਹੀਦੀ ਆ, ਕਿਉਂਕਿ ਸੁਪਰ ਸੀਡਰ ਦੇ ਨਾਲ ਆਪਾਂ ਨੂੰ ਜਿਹੜੀ ਸਿੱਲ ਆ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਆ, ਕਿਉਂਕਿ ਉਹ ਦੋ ਚਾਰ ਇੰਚੀਆਂ ਲੱਗਦਾ ਹੈ ਅਤੇ ਜ਼ਮੀਨ ਜਦੋਂ ਪੋਲੀ ਹੋ ਜਾਂਦੀ ਹੈ ਤਾਂ ਉਹ ਖੁਸ਼ਕ ਜਲਦੀ ਹੁੰਦੀ ਆ। ਤਾਂ ਇਸ ਵਾਸਤੇ ਜਿਹੜੀ ਆਪਾਂ ਨੂੰ ਉਹਦੇ ਵਿੱਚ ਜਿਹੜਾ ਗਿੱਲ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਹੁੰਦੀ ਆ, ਅਤੇ ਉਹ ਦਸ ਤੋਂ ਬਾਰਾਂ ਦਿਨ ਪਹਿਲਾਂ ਆਪਣੀ ਰੌਣੀ ਖੇਤ ਦੀ ਹੋਣੀ ਚਾਹੀਦੀ ਆ। ਜ਼ਿਆਦਾ ਆਪਾਂ ਲੰਮਾ ਟਾਈਮ ਨਹੀਂ ਰੱਖ ਸਕਦੇ, ਕਿਉਂਕਿ ਕਈ ਖੇਤਾਂ 'ਚ ਹੋ ਸਕਦਾ ਦਿੱਕਤ, ਪਰ ਜ਼ਿਆਦਾਤਰ ਆਪਾਂ ਨੂੰ ਦਸ ਤੋਂ ਬਾਰਾਂ ਦਿਨ ਪਹਿਲਾਂ ਰੌਣੀ ਕਰਨੀ ਚਾਹੀਦੀ ਹੈ। ਜੇਕਰ ਜ਼ੀਰੋ ਡਰਿੱਲ ਜਾਂ ਫਿਰ ਆਪਾਂ ਕਹਿ ਸਕਦੇ ਹੈਪੀ ਸੀਡਰ ਵਗੈਰਾ ਜਿਵੇਂ ਮਲਚਿੰਗ ਵਾਲਾ ਕਰ ਦਿੰਦੇ ਆ, ਉਹਨਾਂ ਦੇ ਵਿੱਚ ਕਿਸਾਨ ਵੀਰੋ ਜੇਕਰ ਆਪਣੀ ਪੰਦਰਾਂ ਦਿਨ ਵੀ ਆਪਾਂ ਪਹਿਲਾਂ ਰੌਣੀ ਕਰ ਦਿੰਦੇ ਹਾਂ ਤਾਂ ਉਹ ਵੀ ਚੱਲ ਜਾਂਦੀ ਆ। ਹੁਣ ਜ਼ੀਰੋ ਡਰਿੱਲ ਅਤੇ ਹੈਪੀ ਸੀਡਰ 'ਚ ਪੰਦਰਾਂ ਦਿਨ ਪਹਿਲਾਂ ਰੌਣੀ ਕੀਤੀ ਕਿਵੇਂ ਚੱਲਦੀ ਆ? ਕਿਉਂਕਿ ਜਦੋਂ ਆਪਾਂ ਜ਼ੀਰੋ ਡਰਿੱਲ ਨਾਲ ਬੀਜਦੇ ਹਾਂ ਅਤੇ ਜ਼ੀਰੋ ਡਰਿੱਲ ਜਿਹਦੇ ਵਿੱਚ ਕਿਉਂਕਿ ਜਿਹੜਾ ਬੀਜ ਆਪਣਾ ਉੱਦਾਂ ਹੀ ਦਿਖਦਾ ਰਹਿੰਦਾ, ਤਾਂ ਜਿਹੜੀ ਤਰੇਲ ਪੈਂਦੀ ਆ ਤਰੇਲ ਬੀਜ 'ਤੇ ਪੈ ਜਾਂਦੀ ਆ। ਉਹਦੇ ਕਰਕੇ ਫਿਰ ਜਿਹੜਾ ਆਪਾਂ ਨੂੰ ਅੱਗੇ ਜਿਹੜਾ ਉਹਦੀ ਜਰਮੀਨੇਸ਼ਨ ਤਰੇਲ ਦੇ ਪੈਣ ਨਾਲ ਹੀ ਹੋ ਜਾਂਦੀ ਆ। ਉੱਥੇ ਆਪਾਂ ਨੂੰ ਜਿਹੜਾ ਥੋੜ੍ਹਾ ਜਿਹਾ ਘੱਟ ਵੱਤਰ ਵੀ ਜਿਹੜਾ ਜ਼ੀਰੋ ਡਰਿੱਲ 'ਚ ਚੱਲ ਜਾਂਦਾ। ਜੇਕਰ ਵੱਧ ਵੀ ਹੋਵੇ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜੇਕਰ ਰੇਤਲੀ ਜ਼ਮੀਨ ਤਾਂ ਉੱਥੇ ਤੁਸੀਂ ਕਿਸਾਨ ਵੀਰੋ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜ਼ੀਰੋ ਜੀ ਡਰਿੱਲ ਦੇ ਵਿੱਚ ਤੁਸੀਂ ਦਸ ਕੁ ਦਿਨ ਦਾ ਗੈਪ ਰੱਖ ਸਕਦੇ ਜੇਕਰ ਤੁਹਾਡੀ ਰੇਤਲੀ ਜ਼ਮੀਨ।
ਹੁਣ ਗੱਲ ਆ ਜਾਂਦੀ ਕਿ ਝੋਨਾ ਵੱਢਣ ਤੋਂ ਪਹਿਲਾਂ ਰੌਣੀ ਕਰੀਏ ਕਿ ਕਿਵੇਂ ਕਰੀਏ। ਤੇ ਜੇ ਤਾਂ ਕਿਸਾਨ ਵੀਰੋ ਤੁਸੀਂ, ਆਪਾਂ ਤੁਹਾਨੂੰ ਸਿੱਧਾ ਹੀ ਸਮਝਾ ਦਿੰਦੇ, ਜੇ ਤਾਂ ਤੁਸੀਂ ਵੱਢਣਾ ਝੋਨਾ ਵੀਹ ਅਕਤੂਬਰ ਤੋਂ ਆਪਾਂ ਕਹਿ ਦਿੰਦੇ ਪਹਿਲਾਂ ਪਹਿਲਾਂ ਵੱਢ ਲੈਣਾ, ਫਿਰ ਤੁਹਾਨੂੰ ਰੌਣੀ ਕਰਨੀ ਚਾਹੀਦੀ ਝੋਨਾ ਵੱਢ ਕੇ। ਝੋਨਾ ਵੱਢਦਿਆਂ ਸਾਰ ਹੀ ਆਪਾਂ ਮਗਰੇ ਪਾਣੀ ਲਾ ਦੇਣਾ ਖੇਤ ਨੂੰ। ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਆਪਣਾ ਜਿਹੜਾ ਖੇਤ ਵੱਤਰ ਆ ਜਾਣਾ ਅਤੇ ਉਸ ਤੋਂ ਬਾਅਦ ਤੁਸੀਂ ਚਾਹੇ ਸੁਪਰ ਸੀਡਰ ਨਾਲ ਬਿਜਾਈ ਕਰਨੀ, ਚਾਹੇ ਜ਼ੀਰੋ ਡਰਿਲ ਨਾਲ ਕਰਨੀ ਆ, ਇੱਕ ਦੋ ਦਿਨ ਦਾ ਗੈਪ ਪਾ ਕੇ ਤੁਸੀਂ ਆਪਣਾ ਵੱਤਰ ਦੇਖ ਕੇ ਕਰ ਸਕਦੇ ਜੀ। ਜੇ ਤੁਹਾਨੂੰ ਲੱਗਦਾ ਕਿ ਸਾਡਾ ਵੀਹ ਅਕਤੂਬਰ ਤੋਂ ਝੋਨਾ ਲੇਟ ਵਢੀਚਣਾ, ਯਾਨੀ ਕਿ ਇੱਕ ਲੇਟ ਵਰਾਇਟੀਆਂ ਵੀਹ ਅਕਤੂਬਰ ਤੋਂ ਲੇਟ ਵਢੀਚੂ ਜਾਂ ਫਿਰ ਨਵੰਬਰ ਦੇ ਲਾਗੇ ਜਾ ਕੇ, ਅਕਤੂਬਰ ਦੇ ਲਾਸਟ ਹਫ਼ਤੇ ਜਾਂ ਫਿਰ ਨਵੰਬਰ ਦੇ ਲਾਗੇ, ਤਾਂ ਉੱਥੇ ਤੁਸੀਂ ਕਿਸਾਨ ਵੀਰੋ ਜਿਹੜਾ ਝੋਨਾ ਵੱਢਣ ਤੋਂ ਪਹਿਲਾਂ ਰੌਣੀ ਕਰ ਸਕਦੇ ਜੇ। ਜੇਕਰ ਤੁਸੀਂ ਲੇਟ ਜ਼ਿਆਦਾ ਬੀਜਣੀ, ਨਵੰਬਰ ਦੇ ਦੂਜੇ ਜਾਂ ਤੀਜੇ ਹਫ਼ਤੇ ਬੀਜਣੀ ਆ, ਫਿਰ ਤੁਸੀਂ ਫਿਰ ਵੀ ਤੁਸੀਂ ਝੋਨਾ ਵੱਢ ਕੇ ਕਰ ਸਕਦੇ ਰੌਣੀ। ਵੈਸੇ ਕਿਉਂਕਿ ਜਿਹੜਾ ਆਪਾਂ ਲੇਟ ਝੋਨਾ ਬੀਜੀ ਬਿਜਾਈ ਕੀਤੀ ਹੁੰਦੀ, ਉਹਦਾ ਆਪਾਂ ਨੂੰ ਝੋਨਾ ਝੋਨੇ ਦੇ ਵਿੱਚ ਹੀ ਰੌਣੀ ਕਰ ਦੇਣੀ ਚਾਹੀਦੀ ਝੋਨਾ ਵੱਢਣ ਤੋਂ ਪਹਿਲਾਂ ਹੀ, ਜੇਕਰ ਤੁਹਾਡਾ ਝੋਨਾ ਡਿੱਗਾ ਵਗੈਰਾ ਨਹੀਂ ਤੇ, ਕਿਉਂਕਿ ਕਾਫੀ ਜਗ੍ਹਾ 'ਤੇ ਝੋਨਾ ਡਿੱਗ ਗਿਆ ਅਤੇ ਡਿੱਗੇ ਝੋਨੇ ਦੇ ਵਿੱਚ ਜਿਹੜਾ ਵਿਛ ਗਿਆ ਝੋਨਾ ਜ਼ਮੀਨ 'ਤੇ, ਉੱਥੇ ਤੁਹਾਨੂੰ ਝੋਨੇ ਦੇ ਪਹਿਲਾਂ ਨਹੀਂ ਰੌਣੀ ਕਰਨੀ ਚਾਹੀਦੀ, ਕਿਉਂਕਿ ਜੇਕਰ ਤੁਸੀਂ ਉੱਥੇ ਰੌਣੀ ਕਰੋਗੇ ਤਾਂ ਜਿਹੜੇ ਉਹ ਦਾਣੇ ਆ ਉਹ ਉਹਨਾਂ ਨੂੰ ਪਾਣੀ ਲੱਗ ਜਾਏਗਾ। ਪਾਣੀ ਲੱਗ ਕੇ ਉਹ ਦਾਣੇ ਉੱਲੀ ਲੱਗ ਕੇ ਅਤੇ ਖਰਾਬ ਹੋ ਜਾਣਗੇ ਜਾਂ ਫਿਰ ਉਹ ਜਰਮ ਜਰਮੀਨੇਟ ਕਰ ਜਾਂਦੇ ਦਾਣੇ, ਜਾਣੀ ਕਿ ਉੱਗ ਪੈਂਦੇ ਪਾਣੀ ਲੱਗਣ ਨਾਲ। ਅਤੇ ਜਿਨ੍ਹਾਂ ਦੇ ਝੋਨੇ ਵੀਰਾਂ ਦੇ ਡਿੱਗ ਪਏ ਆ ਜ਼ਮੀਨ ਦੇ ਵਿੱਚ, ਉਹ ਮੇਰੇ ਭਰਾ ਪਹਿਲਾਂ ਰੌਣੀ ਨਾ ਕਰਨ, ਉਹ ਝੋਨਾ ਵੱਢ ਕੇ ਰੌਣੀ ਕਰਨ। ਤਾਂ ਇਹਨਾਂ ਗੱਲਾਂ ਨੂੰ ਆਪਾਂ ਸਮਝ ਕੇ ਅਤੇ ਜਾਂ ਫਿਰ ਆਪਾਂ ਕਿਸਾਨ ਵੀਰੋ ਕਹਿ ਸਕਦੇ ਹਾਂ ਕਿ ਬਈ ਤੁਸੀਂ ਇਹ ਡਿਸੀਜਨ ਲੈ ਲਓ ਕਿ ਤੁਸੀਂ ਅਸਲ ਦੇ ਵਿੱਚ ਬਿਜਾਈ ਕਦੋਂ ਕਰਨੀ ਆ। ਅਤੇ ਹੁਣ ਆਪਾਂ ਝੋਨਾ ਇਹਨਾਂ ਦਿਨਾਂ ਦੇ ਜਿਹੜਾ ਟੈਂਪਰੇਚਰ ਦੇ ਹਿਸਾਬ ਨਾਲ ਤੁਸੀਂ ਦਸ ਤੋਂ ਬਾਰਾਂ ਦਿਨ ਵੀ ਝੋਨੇ ਨੂੰ ਭਰ ਦਿੰਦੇ ਜੇ। ਹੁਣ ਇਹ ਵੀ ਆਪਾਂ ਖਿਆਸ ਖਿਆਲ ਰੱਖਣਾ ਇਹਦੇ ਵਿੱਚ ਕਿ ਇਹ ਨਾ ਹੋਵੇ ਕਿ ਆਪਾਂ ਝੋਨਾ ਹੁਣ ਵੱਢਣਾ ਅਤੇ ਉੱਧਰੋਂ ਆਪਾਂ ਝੋਨਾ ਆਪਣਾ ਪੱਕਾ ਹੈ ਅਤੇ ਆਪਾਂ ਰੌਣੀ ਕਰ ਦਈਏ, ਉਹਦੇ ਕਰਕੇ ਫਿਰ ਝੋਨਾ ਜ਼ਿਆਦਾ ਪਕਾ ਕਰਕੇ ਝੋਨੇ ਦੇ ਜਿਹੜੇ ਨਾੜ ਦੇ ਵਿੱਚ ਆਪਾਂ ਕਹੀਏ ਕਿ ਜਾਨ ਘੱਟ ਰਹਿ ਜਾਂਦੀ ਆ। ਅਤੇ ਜੇਕਰ ਤੁਸੀਂ ਇੱਕ ਰੌਣੀ ਕਰ ਦਿੱਤੀ, ਝੋਨਾ ਤੁਹਾਡਾ ਹਫ਼ਤੇ ਤੱਕ ਵੱਢਣ ਵਾਲਾ, ਤਾਂ ਤੁਸੀਂ ਰੌਣੀ ਕਰ ਦਿੱਤੀ, ਤਾਂ ਫਿਰ ਉੱਥੇ ਤੁਹਾਨੂੰ ਦਿੱਕਤ ਆ ਸਕਦੀ, ਝੋਨਾ ਆਪਣਾ ਡਿੱਗ ਸਕਦਾ ਨਾੜ 'ਚੋਂ ਜਾਨ ਮੁੱਕਣ ਕਰਕੇ। ਤਾਂ ਇਸ ਚੀਜ਼ ਨੂੰ ਵੀ ਆਪਾਂ ਥੋੜ੍ਹਾ ਜਿਹਾ ਸਮਝ ਕੇ ਸਮਝਣਾ ਹੈਗਾ। ਤਾਂ ਜੇਕਰ ਤੁਹਾਡਾ ਤੁਹਾਨੂੰ ਉਸ ਤੋਂ ਆਪਾਂ ਪਹਿਲਾਂ ਡਿਸੀਜਨ ਇਸ ਹਿਸਾਬ ਨਾਲ ਲੈਣਾ ਵੀ ਜੇਕਰ ਤੁਹਾਡਾ ਝੋਨਾ ਹੁਣ ਦਸ ਦਿਨ ਲੈਂਦਾ ਜਾਂ ਬਾਰਾਂ ਦਿਨ ਪਕਾ ਦੇ ਵਿੱਚ ਲੈਂਦਾ ਜਾਂ ਫਿਰ ਪੰਦਰਾਂ ਦਿਨ ਲੈਂਦਾ, ਤਾਂ ਉਦੋਂ ਤੁਸੀਂ ਝੋਨੇ ਦੇ ਵਿੱਚ ਹੀ ਰੌਣੀ ਕਰ ਦੇਣੀ ਆਪਾਂ ਕਣਕ ਬਿਜਾਈ ਵਾਸਤੇ, ਕਿਉਂਕਿ ਅਖੀਰਲੇ ਦਿਨਾਂ ਦੇ ਵਿੱਚ ਜਿਹੜਾ ਜ਼ਮੀਨ ਦਾ ਵੱਤਰ ਆ ਪੰਦਰਾਂ ਤ ਦਿਨ ਤੱਕ, ਵੀਹ ਦਿਨ ਤੱਕ ਵੀ ਰਹਿ ਜਾਂਦਾ, ਕਿਉਂਕਿ ਉਸ ਟਾਈਮ 'ਤੇ ਮੌਸਮ ਠੰਡਾ ਹੋ ਜਾਂਦਾ, ਜ਼ਿਆਦਾ ਟੈਂਪਰੇਚਰ ਨਹੀਂ ਹੁੰਦੇ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖ ਕੇ ਆਪਣੇ ਖੇਤ ਦੀ ਰੌਣੀ ਚੀਜ਼ ਕਰ ਸਕਦੇ ਜੇ। ਜੇਕਰ ਫਿਰ ਵੀ ਤੁਹਾਨੂੰ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ, ਅਸੀਂ ਇਸ ਤਰੀਕ ਨੂੰ ਝੋਨਾ ਵੱਢਣਾ ਸਾਡਾ ਝੋਨਾ ਇੰਨੇ ਦਿਨ ਪੱਕਣ 'ਚ ਲੈਂਦਾ, ਸਾਨੂੰ ਰੌਣੀ ਪਹਿਲਾਂ ਕਰਨੀ ਚਾਹੀਦੀ ਜਾਂ ਫਿਰ ਬਾਅਦ 'ਚ ਕਰਨੀ ਚਾਹੀਦੀ ਆ, ਅਸੀਂ ਜ਼ੀਰੋ ਡਰਿੱਲ ਨਾਲ ਬੀਜਣੀ ਆ। ਆਪਾਂ ਤੁਹਾਨੂੰ ਪੂਰੀ ਡਿਟੇਲ ਨਾਲ ਉਹਦੇ ਵਿੱਚ ਵੀ ਸਮਝਾ ਦਾਂਗੇ। ਪਹਿਲਾਂ ਤੁਸੀਂ ਵੀਡੀਓ ਦੇਖੋ, ਜੇ ਤੁਹਾਨੂੰ ਇਹਦੇ ਵਿੱਚ ਨਹੀਂ ਸਮਝ ਲੱਗਦੀ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਪੁੱਛ ਲਿਓ। ਤੁਹਾਡੇ ਇਕੱਲੇ ਇਕੱਲੇ ਕਮੈਂਟ ਦਾ ਆਪਾਂ ਰਿਪਲਾਈ ਕਰਾਂਗੇ, ਪਹਿਲਾਂ ਵੀ ਕਰਦੇ ਆਏ ਅਤੇ ਅੱਗੇ ਵੀ ਕਰਾਂਗੇ। ਤਾਂ ਕੋਈ ਜ਼ਿਆਦਾ ਮਨ 'ਤੇ ਬੋਝ ਨਹੀਂ ਪਾਉਣਾ। ਜੇਕਰ ਤੁਹਾਨੂੰ ਵੀਡੀਓ 'ਚ ਕੋਈ ਸਮਝ ਗੱਲ ਨਹੀਂ ਲੱਗਦੀ, ਤੁਸੀਂ ਕਮੈਂਟ ਜ਼ਰੂਰ ਕਰਿਓ, ਕਿਸੇ ਗੱਲ ਦੀ ਸੰਗਣ ਦੀ ਲੋੜ ਨਹੀਂ, ਕਿਉਂਕਿ ਕਈ ਵੀਰ ਡਰਦੇ ਡਰਦੇ ਨਹੀਂ ਕਰਦੇ ਜਾਂ ਫਿਰ ਸੰਗ ਜਾਂਦੇ ਬਈ ਪਤਾ ਨਹੀਂ ਹੁਣ ਵੀਡੀਓ ਤੁਹਾਨੂੰ ਵੀਰ ਨੇ ਪਾਤੀ ਅਤੇ ਹੁਣ ਬਾਰ-ਬਾਰ ਪੁੱਛਾਂਗੇ, ਪਤਾ ਨਹੀਂ ਆਪਣਾ ਰਿਪਲਾਈ ਕਰਨਗੇ ਜਾਂ ਨਹੀਂ ਕਰਨਗੇ। ਕਿਉਂਕਿ ਜੇਕਰ ਆਪਾਂ ਨੂੰ ਵੀਡੀਓ 'ਚ ਕਿਸੇ ਗੱਲ ਦੀ ਨਹੀਂ ਸਮਝ ਲੱਗਦੀ ਜਾਂ ਫਿਰ ਆਪਣੇ ਤੋਂ ਕੋਈ ਗੱਲ ਮਿਸ ਹੋ ਜਾਂਦੀ ਆ, ਅਤੇ ਆਪਣਾ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਕਮੈਂਟ ਕਰਕੇ ਰਾਏ ਜ਼ਰੂਰ ਲੈ ਸਕਦੇ ਜੀ, ਕਿਉਂਕਿ ਚੈਨਲ ਆਪਾਂ ਇਸੇ ਕਰਕੇ ਬਣਾਇਆ ਕਿ ਹਰ ਇੱਕ ਵੀਰ ਦਾ ਜਿਹੜਾ ਡਾਊਟ ਕਲੀਅਰ ਕੀਤਾ ਜਾਵੇ। ਅਤੇ ਜੇਕਰ ਆਪਾਂ ਫਿਰ ਵੀ ਆਪਣੇ ਮਨ ਦੇ ਵਿੱਚ ਕੋਈ ਡਾਊਟ ਰਹਿ ਜਾਂਦਾ ਜਾਂ ਫਿਰ ਉਹਦਾ ਕਲੀਅਰ ਨਹੀਂ ਕਰ ਸਕਦੇ, ਫਿਰ ਆਪਣਾ ਚੈਨਲ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਚੈਨਲ ਦਾ ਆਪਾਂ ਨੂੰ ਫਾਇਦਾ ਤਾਂ ਹੀ ਆ ਕਿ ਸਾਰੇ ਵੀਰ ਆਪਾਂ ਰਲ ਮਿਲ ਕੇ ਅਤੇ ਇੱਕ ਦੂਜੇ ਦੀ ਹੈਲਪ ਕਰੀਏ। ਹੈਲਪ ਕਰਾਂਗੇ ਤਾਂ ਹੀ ਜਿਹੜਾ ਕਿਸਾਨ ਆ ਥੋੜ੍ਹਾ ਜਿਹਾ ਅੱਗੇ ਆਊਗਾ, ਕਿਉਂਕਿ ਕਿਸਾਨਾਂ ਨੂੰ ਜੇਕਰ ਗੱਲ ਕਰੀਏ ਹਰ ਤਰਫੋਂ ਜਿਹੜੀ ਮਾਰ ਪੈਂਦੀ ਪੈਂਦੀ, ਕਦੀ ਮੌਸਮ ਦੀ ਮਾਰ ਪੈ ਜਾਂਦੀ ਆ, ਕਦੀ ਸਰਕਾਰਾਂ ਦੀ ਮਾਰ, ਅਤੇ ਕਦੀ ਦੇਖੋ ਹੁਣ ਸ਼ੈਲਰ ਮਾਲਕ ਜਾਂ ਆੜ੍ਹਤੀਏ, ਹਰ ਥਾਂ 'ਤੇ ਜੇਕਰ ਆਪਾਂ ਗੱਲ ਕਰੀਏ ਕਿਸਾਨ ਦੀ ਪੂਰੀ ਖਿੱਚ ਕੇ ਲੁੱਟ ਹੁੰਦੀ ਆ। ਅਤੇ ਆਪਾਂ ਨੂੰ ਜੇਕਰ ਆਪਾਂ ਇੱਕ ਦੂਜੇ ਦਾ ਭਰਾ, ਕਿਸਾਨ ਜਿਹੜਾ ਹੁੰਦਾ ਇੱਕ ਦੂਜੇ ਦਾ ਭਰਾ ਦੇ ਤੌਰ 'ਤੇ ਆਪਾਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ। ਤਾਂ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਆਪਦਾ ਸੁਝਾਅ ਦੇ ਦਿਆ ਕਰੋ, ਤਾਂ ਕਿ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਪੁੱਜਦੀ ਰਹਿੰਦੀ ਆ। ਸੋ ਵੀਡੀਓ ਚੰਗੀ ਲੱਗੇ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।